ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਮੁਖਾਰਬਿੰਦ ਰਾਹੀਂ, ਧੁਰ ਕੀ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਜਿਤ ਪਾਰਬ੍ਰਹਮ ਚਿਤ ਆਇਆ। ਜਿਤ ਦਾ ਭਾਵ ਹੈ ਜਿਸ ਜੀਵ ਨੂੰ, ਜਿਸ ਮਨੁੱਖ ਨੂੰ, ਜਿਸ ਆਤਮਾ ਨੂੰ, ਜਿਸ ਗੁਰਸਿੱਖ ਨੂੰ ਪਾਰਬ੍ਰਹਮ ਪਰਮੇਸ਼ਰ ਪਰਮਾਤਮਾ, ਜਿਸ ਦਾ ਕੋਈ ਪਾਰਾਵਾਰ ਨਹੀਂ ਹੈ, ਕਿਨਾਰੇ ਤੋਂ ਰਹਿਤ ਹੈ, ਉਹਦਾ ਕਿਨਾਰਾ ਕੋਈ ਨਹੀਂ ਹੈ। ਨਾ ਉਹਦੀ ਪ੍ਰਕਿਰਤੀ ਦਾ ਕੋਈ ਕਿਨਾਰਾ ਹੈ, ਨਾ ਉਸ ਪਰਮੇਸ਼ਰ ਪ੍ਰਭੂ ਦਾ, ਪਰਮਾਤਮਾ ਦਾ ਕੋਈ ਕਿਨਾਰਾ ਹੈ। ਉਹ ਪਾਰਾਵਾਰ ਤੋਂ ਰਹਿਤ ਹੈ, ਅਪਾਰ ਹੈ। ਆਪਾਂ ਕਹਿੰਦੇ ਇਹ ਪਾਰ ਉਹ ਪਾਰ। ਕੋਈ ਆਪਾਂ ਸਮੁੰਦਰ ਪਾਰ ਕਰਨਾ ਹੈ, ਕੋਈ ਨਦੀ ਪਾਰ ਕਰਨੀ ਹੈ, ਤਾਂ ਆਪਾਂ ਕਹਿੰਦੇ ਉਰਲਾ ਪਾਰ ਤੇ ਪਰਲੇ ਪਾਰ। ਇੱਕ ਕਿਨਾਰੇ ਤੋਂ ਲੈ ਕੇ ਦੂਜੇ ਕਿਨਾਰੇ ਤੱਕ ਇਹਦਾ ਪਾਰ, ਇਹਦਾ ਨਾਂ ਹੈ। ਜਾਂ ਆਪਾਂ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੱਕ ਜਾਣਾ ਵੀ ਪਾਰ, ਉਹਦਾ ਨਾਂ ਪਾਰ ਹੈ। ਆਮ ਆਪਾਂ ਸਹਿਜ ਸੁਭਾਅ ਪਾਰ ਬੋਲ ਜਾਂਦੇ ਹਾਂ, ਪਰ ਖਿਆਲ ਨਹੀਂ ਕਰਦੇ। ਪਰਲੇ ਪਾਰ, ਉਰਲੇ ਪਾਰ, ਇਸ ਤਰ੍ਹਾਂ ਆਪਾਂ ਸ਼ਬਦ ਬੋਲਦੇ ਰਹਿੰਦੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਪਾਰ ਬ੍ਰਹਮ, ਉਹ ਪਰਮਾਤਮਾ, ਪ੍ਰਭੂ ਪਰਮੇਸ਼ਰ ਪਰਮਾਤਮਾ, ਉਹ ਜਿਹੜਾ ਸਾਤੋਂ ਪਰੇ ਹੈ, ਸਾਡੀ ਸਮਝ ਤੋਂ ਪਰੇ ਹੈ, ਸਾਡੇ ਖਿਆਲਾਂ ਤੋਂ ਪਰੇ ਹੈ, ਸਾਡੀ ਸੋਚ ਤੋਂ ਪਰੇ ਹੈ। ਉਹ ਪਰਮਾਤਮਾ, ਬ੍ਰਹਮ ਪਰਮਾਤਮਾ, ਸਾਰੀ ਦੁਨੀਆ ਨੂੰ ਜਾਣਨ ਵਾਲਾ ਅੰਤਰਜਾਮੀ ਪਰਮਾਤਮਾ, ਸਭ ਚ ਰਮਿਆ ਹੋਇਆ। ਜਿਤ ਪਾਰਬ੍ਰਹਮ ਚਿਤ ਆਇਆ। ਜਿਸ ਮਨੁੱਖ ਦੇ ਹਿਰਦੇ ਵਿੱਚ ਉਸ ਪਰਮਾਤਮਾ ਦੀ ਯਾਦ ਪੈਦਾ ਹੋ ਗਈ, ਉਸ ਲਈ ਤੜਫ ਪੈਦਾ ਹੋ ਗਈ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਬਹਿ ਬਹਿ ਚੱਲੇ ਜੀਉ। ਜਿਸ ਹਿਰਦੇ ਵਿੱਚ ਪ੍ਰਮਾਤਮਾ ਲਈ ਯਾਦ ਪੈਦਾ ਹੋ ਗਈ, ਪ੍ਰਮਾਤਮਾ ਦਾ ਪ੍ਰੇਮ ਭਾਉ ਪੈਦਾ ਹੋ ਗਿਆ, ਸੋ ਘਰ ਦਈਏ ਵਸਾਇਆ। ਉਹ ਘਰ, ਉਹ ਸਰੀਰ, ਉਹ ਆਤਮਾ, ਉਹ ਮਨ, ਉਹਦਾ ਵਾਸਾ ਹੋ ਗਿਆ ਨਿਜ ਘਰ ਵਿੱਚ।
ਉਹਦਾ ਵਾਸਾ ਸੱਚਖੰਡ ਵਿੱਚ ਹੋ ਗਿਆ, ਉਹਦਾ ਵਾਸਾ ਨਿਜ ਘਰ ਵਿੱਚ ਹੋ ਗਿਆ। ਆਵਾਗਮਨ ਦੇ ਚੱਕਰ ਤੋਂ ਜਿਹੜਾ ਉਹਦੇ ਉੱਪਰ ਪਿਆ ਹੋਇਆ ਸੀ ਜਨਮਣਾ ਜੰਮਣਾ ਮਰਨਾ ਮਰਨਾ ਜੰਮਣਾ, ਇਹ ਖਤਮ ਹੋ ਗਿਆ। ਹੁਣ ਉਹਨੂੰ ਨਿਜ ਘਰ ਵਿੱਚ ਵਾਸਾ ਹੋ ਗਿਆ, ਉਹਦਾ ਮਨ ਸਥਿਰ ਹੋ ਗਿਆ, ਭਟਕਣ ਤੋਂ ਦੂਰ ਹੋ ਗਿਆ। ਨੌ ਦੁਆਰਿਆਂ ਤੋਂ ਮਨ ਦੀ ਜਿਹੜੀ ਭਟਕਣਾ ਸੀ ਉਹ ਹਟ ਗਈ। ਜਿਹੜੇ ਨਾਮ ਦੀ, ਸਿਮਰਨ ਦੀ, ਭਜਨ ਦੀ ਜਿਹੜੀ ਲਗਨ ਸੀ ਉਹ ਲੱਗ ਗਈ। ਮਨ ਦਾ ਬਸਣਾ ਏ, ਮਨ ਦਾ ਟਿਕਣਾ ਏ, ਨਿਜ ਘਰ ਵਿੱਚ ਜਾਣਾ ਏ, ਪਰਮੇਸ਼ਰ ਦੇ ਚਰਨ ਹੁੰਦੇ ਆ। ਹਿਰਦੇ ਘਰ ਵਿੱਚ ਹੀ ਪਰਮੇਸ਼ਰ ਦੇ ਚਰਨ ਨੇ, ਉਹਦੀ ਯਾਦ ਹੀ ਪਰਮੇਸ਼ਰ ਦੇ ਚਰਨ ਨੇ। ਜਦੋਂ ਪਰਮਾਤਮਾ ਦੇ ਨਾਲ ਪ੍ਰੇਮ ਪੈ ਜਾਂਦਾ ਹੈ, ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਰਹਿਮਤ ਹੁੰਦੀ ਹੈ, ਫਿਰ ਮਨ ਵਿਸ਼ੇ ਵਿਕਾਰਾਂ ਵੱਲੋਂ ਉਪਰਾਮ ਹੋ ਜਾਂਦਾ ਹੈ, ਦੂਰ ਹੋ ਜਾਂਦਾ ਹੈ, ਸੰਸਾਰੀ ਕਰਮਕਾਂਡਾਂ ਤੋਂ ਦੂਰ ਹੋ ਜਾਂਦਾ ਹੈ। ਤਾਂ ਉਹਦੀ ਇੱਕੋ ਲਗਨ ਹੋ ਜਾਂਦੀ ਹੈ ਪਰਮੇਸ਼ਰ ਦੇ, ਪਰਮਾਤਮਾ ਦੇ ਚਰਨਾਂ ਦਾ ਪਿਆਰ, ਜਿਹਨੂੰ ਕਹਿੰਦੇ ਨੇ ਅਸਲ ਅਵਸਥਾ, ਅਸਲ ਨਿਜ ਘਰ। ਇੱਥੋਂ ਸ਼ੁਰੂ ਹੁੰਦਾ ਹੈ ਪਰਮਾਰਥ, ਪਰਮਾਤਮਾ ਦੇ, ਵਾਹਿਗੁਰੂ ਦੇ ਪ੍ਰੇਮ ਤੋਂ। ਤਿਥੋ ਘਰ ਦੇਈ ਵਸਾਇਆ, ਉਹ ਪਰਮਾਤਮਾ ਪਰਮੇਸ਼ਰ ਪ੍ਰਭੂ ਉਸ ਘਰ ਵਿੱਚ ਇਹ ਸਮਝੇ ਜਾਂ ਆਪਣਾ ਵਾਸਾ ਕਰ ਲੈਂਦਾ ਹੈ, ਜਾਂ ਇਹ ਕਹੀਏ ਕਿ ਜਿਹੜਾ ਮਨ ਭਟਕਦਾ ਭੱਜਿਆ ਫਿਰਦਾ ਸੀ ਉਹਦਾ ਵਾਸਾ ਹੋ ਗਿਆ, ਉੱਥੇ ਸਥਿਰ ਹੋ ਗਿਆ, ਮਨ ਟਿਕ ਗਿਆ। ਸੁਖ ਸਾਗਰ ਗੁਰ ਪਾਇਆ, ਹੁਣ ਸੁੱਖਾਂ ਦਾ ਸਾਗਰ। ਸਾਗਰ ਦਾ ਭਾਵ ਹੈ ਵੀ ਅਨੇਕ ਸੁੱਖ, ਬੇਅੰਤ ਸੁੱਖ, ਗਿਣਤੀ ਤੋਂ ਬਾਹਰ ਸੁਖ ਸਾਗਰ ਗੁਰ ਪਾਇਆ। ਜਿਹੜਾ ਗੁਰੂ ਹੈ ਉਹ ਸੁੱਖਾਂ ਦਾ ਸਾਗਰ ਹੈ, ਉਹਦੇ 'ਚ ਗਿਣਤੀ ਮਿਣਤੀ ਕੋਈ ਨਹੀਂ ਹੈ, ਪਾਰਾਵਾਰੀ ਆ ਵੀ। ਗੁਰੂ ਬੇਅੰਤ ਹੈ, ਗੁਰੂ ਦੇ ਵਿੱਚ ਸੁੱਖ ਵੀ ਬੇਅੰਤ ਨੇ, ਗੁਰੂ ਦੇ ਸਮਰੱਥਾ ਹੈ, ਸਮਰੱਥ ਗੁਰੂ ਹੈ। ਉਹਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਗੁਰੂ ਦੇ ਦੁਆਰਾ ਇਸ ਮਨ ਦਾ ਵਾਸਾ ਹੋਇਆ ਹੈ, ਗੁਰੂ ਦੇ ਦੁਆਰਾ ਇਹ ਮਨ ਟਿਕਾਅ ਵਿੱਚ ਆਇਆ ਹੈ, ਨਿਜ ਘਰ ਵਿੱਚ ਆਇਆ ਹੈ। ਗੁਰੂ ਸੁੱਖ ਦੇਣ ਵਾਲਾ, ਵੱਡੇ ਸੁੱਖਾਂ ਵਾਲਾ ਗੁਰੂ ਪਾਇਆ, ਇਸ ਮਨ ਦੇ ਅੰਦਰ ਟਿਕਾ ਆ ਗਿਆ। ਤਾਂ ਸਹਸਾ ਸਗਲ ਮਿਟਾਇਆ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਮਿਹਰ ਦੁਆਰਾ ਜਿਹੜਾ ਇੱਕ ਭਰਮ ਸੀ, ਸਹਸਾ ਕਹਿੰਦੇ ਨੇ ਸਹਿਸ ਭਰਮ, ਸਗਲ ਸਾਰੇ ਭਰਮ। ਮਨ ਨੂੰ ਕਿੰਨੇ ਭਰਮ ਪਏ ਹੋਏ ਨੇ, ਮੈਂ ਸਰੀਰ ਹਾਂ, ਔਰ ਇਹ ਸਾਰੇ ਪਦਾਰਥ ਮੇਰੇ ਨੇ, ਫਲਾਣਾ ਮੇਰਾ ਹੈ, ਤਿਮਕਾ ਮੇਰਾ ਹੈ। ਮੇਰਾ ਜਦੋਂ ਕੋਈ ਬਣਦਾ ਨਹੀਂ ਹੈ, ਫਿਰ ਬੰਦਾ ਤੜਫਦਾ ਹੈ, ਫਿਰ ਰੋਂਦਾ ਹੈ। ਪਦਾਰਥ ਇਹਦਾ ਕਿੰਨੇ ਕੁ ਦਿਨ ਇਹਦਾ ਰਹੂਗਾ, ਪਦਾਰਥ ਨੇ ਇੱਕ ਦਿਨ ਮਿਟ ਜਾਣਾ ਹੈ, ਫਿਰ ਇਹਨੂੰ ਦੁੱਖ ਹੁੰਦਾ ਹੈ। ਵਸਤੂਆਂ ਇਕੱਠੀਆਂ ਕਰਦਾ ਹੈ, ਵਿੱਚੋਂ ਚਲੀਆਂ ਜਾਣ, ਫਿਰ ਉਹਦਾ ਦੁੱਖ ਹੁੰਦਾ ਹੈ। ਸਰੀਰ ਦਾ ਮਾਣ ਗੁਮਾਨ ਕਰਦਾ, ਇੱਕ ਦਿਨ ਚਲਿਆ ਜਾਣਾ, ਫਿਰ ਉਹਦਾ ਦੁੱਖ ਹੋਣਾ ਹੈ। ਅਨੇਕਾਂ ਹੋਰ ਸੰਬੰਧਾਂ ਦਾ, ਸੰਸਾਰ ਦੇ ਸੰਬੰਧਾਂ ਦਾ ਮਾਣ ਕਰਦਾ ਹੈ, ਤੇ ਇਹ ਇਹਦਾ ਸਹਿਸ ਹੈ, ਇਹਦਾ ਭਰਮ ਹੈ। ਸੰਸਾਰ ਦੇ ਉੱਪਰ ਇਹ ਜਿੰਨੀ ਲਗਨ ਜੋੜੀ ਬੈਠਾ ਨੌ ਦੁਆਰਿਆਂ ਰਾਹੀਂ, ਸਾਰੇ ਦਾ ਭਰਮ ਹੈ। ਤਾਂ ਗੁਰੂ ਦੀ ਕਿਰਪਾ ਹੋਈ, ਗੁਰੂ ਦੀ ਰਹਿਮਤ ਹੋਈ, ਗੁਰੂ ਦੇ ਚਰਨਾਂ ਦਾ ਪਿਆਰ ਪਿਆ, ਪਰਮੇਸ਼ਰ ਦਾ ਨਾਮ ਦਾ, ਸਿਮਰਨ ਦਾ, ਭਗਤੀ ਦਾ ਚਾਅ ਉੱਠਿਆ, ਮਨ ਨਿਜ ਘਰ ਵਿੱਚ ਗਿਆ ਤਾਂ ਸਾਰੇ ਸਹਿਸੇ ਸਗਲ ਦੇ ਜਿੰਨੇ ਚਿੰਤਾਵਾਂ ਸੀਗੀਆਂ, ਜਿੰਨੇ ਭਰਮ ਸੀਗੇ, ਸਾਰੇ ਮਿਟ ਗਏ। ਗਿਆਨ ਆ ਗਿਆ ਵੀ ਇਹ ਤਾਂ ਸਭ ਕੁਝ ਬਿਰਥ ਹੈ, ਮਿੱਥਿਆ ਹੈ, ਇਹ ਮੇਰਾ ਨਹੀਂ ਹੈ, ਤਨ ਵੀ ਮੇਰਾ ਨਹੀਂ ਹੈ, ਸੰਸਾਰ ਵੀ ਮੇਰਾ ਨਹੀਂ ਹੈ, ਪਦਾਰਥ ਵੀ ਮੇਰੇ ਨਹੀਂ ਹੈ, ਤੇ ਇੱਕ ਵਰਤਣ ਵਾਸਤੇ ਮੇਰੇ ਨੇ। ਦੇਣ ਵਾਲਾ ਪਰਮਾਤਮਾ ਪਰਮੇਸ਼ਰ ਹੈ, ਸਥਿਰ ਰਹਿਣ ਵਾਲਾ ਪਰਮਾਤਮਾ ਪਰਮੇਸ਼ਰ ਹੈ, ਨਾਲ ਨਾਲ ਜਾਣ ਵਾਲਾ ਨਾਮ ਸਿਮਰਨ ਨਾਮ ਧਨ ਹੈ। ਇਸ ਕਰਕੇ ਇਹ ਜਿਹੜਾ ਸਹਿਸ ਸੀ, ਇਹ ਜਿਹੜਾ ਭਰਮ ਸੀ, ਇਹ ਮਿਟ ਗਿਆ। ਜਿਹੜੀ ਪਕੜ ਸੀ ਸੰਸਾਰ ਦੀ, ਉਹ ਦੂਰ ਹੋ ਗਈ। ਇਹ ਗੁਰੂ ਨੇ ਕਿਰਪਾ ਕੀਤੀ। ਹਰ ਕੇ ਨਾਮ ਕੀ ਵਡਿਆਈ, ਇਹ ਵੱਡੀ ਵਡਿਆਈ ਭਾਈ ਨਾਮ ਦੀ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਾਮ ਸਿਮਰਨ ਭਗਤੀ ਦੀ ਵੱਡੀ ਵਡਿਆਈ ਹੈ। ਸਾਰਾ ਜਿਹੜਾ ਸਿਲਸਿਲਾ ਇਹ ਸੰਸਾਰ ਦੇ ਉੱਪਰ ਭਰਮ ਚੋਂ ਕੱਢਣ ਵਾਲਾ, ਇਹ ਨਾਮ ਦੀ, ਗੁਰੂ ਦੀ ਕਿਰਪਾ। ਗੁਰੂ ਨੇ ਨਾਮ ਬਖਸ਼ਿਆ, ਨਾਮ ਜਪਿਆ ਤਾਂ ਰਹਿਮਤ ਹੋਈ, ਪਰਮਾਤਮਾ ਨਾਲ ਪਿਆਰ ਪਿਆ, ਨਾਮ ਦਾ ਰਸ ਆਇਆ ਤਾਂ ਸੰਸਾਰ ਚੋਂ ਮਨ ਨਿਕਲਿਆ। ਇਸ ਕਰਕੇ ਭਾਈ ਨਾਮ ਦੇ ਵਿੱਚ ਹੀ ਇਹ ਸਾਰੀਆਂ ਵਡਿਆਈਆਂ ਨੇ। ਆਠ ਪਹਿਰ ਗੁਣ ਗਾਈ। ਹਾਂ, ਇਹ ਭਾਈ ਜਿਹੜਾ ਨਾਮ ਸਿਮਰਨ ਭਗਤੀ ਹੈ, ਮਨ ਨੂੰ ਜਿਹੜਾ ਸੰਸਿਆਂ ਤੋਂ, ਸੰਕਿਆਂ ਚੋਂ, ਭਰਮ ਚੋਂ ਕੱਢਣਾ ਹੈ, ਤਾਂ ਇਹ ਨਾਮ ਦੀ ਵਡਿਆਈ ਹੈ, ਨਾਮ ਨਾਲ ਹੀ ਨਿਕਲ ਸਕਦਾ ਹੈ। ਪਰ ਇਹ ਜਪਣਾ ਬੜਾ ਪੈਂਦਾ ਹੈ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਗੁਣ ਗਾਉਣੇ ਪੈਂਦੇ ਨੇ ਪਰਮਾਤਮਾ ਦੇ, ਅੱਠੇ ਪਹਿਰ ਪਰਮਾਤਮਾ ਨੂੰ ਜਪਣਾ ਪੈਂਦਾ ਹੈ। ਜੈ ਕਹੀਏ ਜਦੋਂ ਮਨ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਨਾਮ ਦੀ ਵੱਡੀ ਵੱਡੀ ਵਡਿਆਈ ਹੈ, ਅੱਠੇ ਪਹਿਰ ਮਨ ਨਾਮ ਵਿੱਚ ਜੁੜ ਜਾਂਦਾ ਹੈ। ਗੁਰ ਪੂਰੇ ਤੇ ਪਾਈ, ਇਹ ਜਿਹੜੀ ਕਹਾਣੀ ਹੈ ਸਾਰੀ, ਅੱਠੇ ਪਹਿਰ ਨਾਮ ਜਪਣਾ, ਨਾਮ ਦੀ ਵਡਿਆਈ ਜਿਹੜੀ, ਨਾਮ ਦੀ ਪ੍ਰਭਤਾ, ਨਾਮ ਪ੍ਰਗਟ ਹੋਣਾ, ਨਾਮ ਦੇ ਵਿੱਚ ਮਨ ਦੀ ਲਗਨ ਲੱਗਣੀ, ਅੱਠੇ ਪਹਿਰ ਨਾਮ ਜਪਣਾ, ਭਾਈ ਇਹ ਸਾਰਾ ਕੁਝ ਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਿਹੜਾ ਪ੍ਰਭੂ ਹੈ, ਪਰਮਾਤਮਾ ਹੈ, ਅਕਥ ਹੈ, ਉਹ ਕਥਿਆ ਨਹੀਂ ਜਾਣ ਵਾਲਾ। ਜਿਹਦੀ ਆਪਾਂ ਕੋਈ ਗੱਲ ਸੁਣਾਈਏ, ਭਾਈ ਕੋਈ ਬੰਦਾ ਆ ਸੀਗਾ, ਐਸਾ ਸੀਗਾ, ਫਲਾਣੇ ਸਮੇਂ ਉਹਨੇ ਜਨਮ ਲਿਆ, ਫਲਾਣੇ ਸਮੇਂ ਉਹਨੇ ਜਵਾਨੀ ਮਾਣੀ, ਫਲਾਣੇ ਸਮੇਂ ਉਹਨੇ ਆ ਕਰਤੱਵ ਕੀਤੇ, ਫਲਾਣੇ ਸਮੇਂ ਉਹ ਫਿਰ ਸੰਸਾਰ ਤੋਂ ਚਲਿਆ ਗਿਆ। ਇਸ ਕਰਕੇ ਆਪਾਂ ਕਿਸੇ ਨਾ ਕਿਸੇ ਬੰਦੇ ਦੀ ਕਹਾਣੀ ਨੂੰ ਕਥਦੇ ਹਾਂ, ਕਥਾ ਕਰਦੇ ਹਾਂ।
ਤੇ ਉਹ ਕਥਾ ਜਿੰਨੀ ਕੁ ਉਹਨੇ ਸੰਸਾਰ ਤੇ ਆ ਕੇ ਜੀਵਨ ਬਤੀਤ ਕੀਤਾ, ਓਨੀ ਕਥਾ ਉਹਦੀ ਬਣ ਗਈ, ਤਿਆਰ ਹੋ ਗਈ ਤੇ ਕਿਸੇ ਨੇ ਸੁਣਾਤੀ। ਨਾ ਉਦੋਂ ਵੱਧ ਨਾ ਘੱਟ, ਜੋ ਬੀਤਿਆ ਉਹ ਸੁਣਾ ਦਿੱਤਾ। ਇਸ ਕਰਕੇ ਉਹ ਕਹਿੰਦੇ ਨੇ ਕਿਸੇ ਦੀ ਗੱਲ, ਕਿਸੇ ਦੀ ਕਹਾਣੀ ਨੂੰ ਸੁਣਾ ਦੇਣਾ, ਕਿਸੇ ਦੀ ਕਥਨੀ ਨੂੰ ਕਥਨ ਕਰ ਦੇਣਾ। ਪਰ ਪਰਮਾਤਮਾ ਕੀ ਐਸਾ ਹੈ, ਐਸੀ ਤਾਕਤ ਹੈ, ਐਸੀ ਸਮਰੱਥਾ ਹੈ ਜਿਹਦੀ ਕਹਾਣੀ ਨੂੰ ਕਥਿਆ ਨਹੀਂ ਜਾ ਸਕਦਾ। ਵੀ ਪਰਮਾਤਮਾ ਇਹ ਦਿਨ ਪੈਦਾ ਹੋਇਆ, ਪਰਮਾਤਮਾ ਐਡਾ ਕੁ ਵੱਡਾ ਹੋ ਗਿਆ, ਪਰਮਾਤਮਾ ਦਾ ਐਦਾਂ ਨਾਮ ਪੈ ਗਿਆ ਤੇ ਪਰਮਾਤਮਾ ਫਿਰ ਇੱਦਾਂ ਨਾਮ ਜਪਾਉਣ ਲੱਗ ਪਿਆ, ਜਾਂ ਇੱਦਾਂ ਪਰਮਾਤਮਾ ਨੂੰ ਨਾਮ ਜਪਿਆ। ਇਹ ਭਾਈ ਪਰਮਾਤਮਾ ਦੀ ਜਿਹੜੀ ਹੋਂਦ ਹੈ ਨਾ, ਉਹਦੀ ਕੋਈ ਕਥਾ ਨਹੀਂ ਕਰ ਸਕਦਾ। ਉਹਦੀ ਹੋਂਦ ਸਾਡੀ ਸੋਚ ਤੋਂ ਪਰੇ ਆ। ਇਸ ਕਰਕੇ ਪਾਰਾਵਾਰ ਇਸੇ ਕਰਕੇ, ਬੇਅੰਤ ਇਸੇ ਕਰਕੇ ਕਹਿੰਦੇ ਨੇ, ਅਗੰਮ ਅਲੱਖ ਇਸੇ ਕਰਕੇ ਕਹਿੰਦੇ ਨੇ, ਅਕਥ ਇਸੇ ਕਰਕੇ ਕਹਿੰਦੇ ਨੇ, ਉਹਦੀ ਕਥਾ ਕੋਈ ਕਰ ਨਹੀਂ ਸਕਦਾ। ਗੁਰੂ ਮਹਾਰਾਜ ਜੀ ਸਾਨੂੰ ਫਰਮਾਨ ਕਰਦੇ ਨੇ, ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ, ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਇੱਥੇ ਵੀ ਮਹਾਰਾਜ ਕਹਿੰਦੇ ਪ੍ਰਭ ਕੀ ਅਕਥ ਕਹਾਣੀ, ਪ੍ਰਭੂ ਦੀ ਪਰਮੇਸ਼ਰ ਦੀ ਕਹਾਣੀ ਅਕਥ ਹੈ, ਨਾ ਕਥੀ ਜਾਣ ਵਾਲੀ ਆ, ਉਹਦੇ ਬਾਰੇ ਕੋਈ ਦੱਸ ਨਹੀਂ ਸਕਦਾ, ਉਹਦੇ ਬਾਰੇ ਕੋਈ ਭੇਤ ਨਹੀਂ ਹੈ। ਬ੍ਰਹਮਾ ਵਿਸ਼ਨ ਮਹੇਸ਼ ਵੀ ਉਹਦੇ ਬਾਰੇ ਗਿਆਨ ਨਹੀਂ ਜਾਣਦੇ, ਵੇਦਾਂ ਵਿੱਚ ਵੀ ਉਹਦੇ ਬਾਰੇ ਕੋਈ ਗਿਆਨ ਨਹੀਂ ਹੈ। ਉਹ ਪਰਮਾਤਮਾ ਕਿੱਡਾ ਕੁ ਵੱਡਾ ਤੇ ਕਦੋਂ ਕਿਤੇ ਕਿਵੇਂ ਪੈਦਾ ਹੋਇਆ, ਇਸ ਕਰਕੇ ਉਹਦੇ ਬਾਰੇ ਅਕਥ ਕਿਹਾ ਜਾਂਦਾ। ਫਿਰ ਵੀ ਬਾਰੇ ਕਹਿੰਦੇ ਉਹਦੀ ਕਹਾਣੀ ਕਰੋ, ਉਸ ਪ੍ਰਭੂ ਦੀ ਅਕਥ ਦੀ ਕਹਾਣੀ, ਅਕਥ ਬਾਰੇ ਗੱਲਾਂ ਕਰਨੀਆਂ ਕਰੋ, ਅਕਥ ਬਾਰੇ ਸਤਸੰਗਤ ਕਰੋ, ਅਕਥ ਬਾਰੇ ਵਿਚਾਰ ਕਰੋ। ਪ੍ਰਭ ਕੀ ਅਕਥ ਕਹਾਣੀ, ਪ੍ਰਭੂ ਪਰਮੇਸ਼ਰ ਦੀ ਪਰਮਾਤਮਾ ਦੀ ਕਹਾਣੀ ਹੈ ਜਿਹੜੀ ਅਕਥ ਹੈ, ਕਥਨ ਤੋਂ ਰਹਿਤ ਹੈ। ਜਨ ਬੋਲੇ ਅੰਮ੍ਰਿਤ ਬਾਣੀ, ਜਿਹੜਾ ਜਨ ਹੈ ਨਾ, ਪ੍ਰਭੂ ਦੀ ਕਹਾਣੀ ਅਕਥ ਹੈ, ਕਾਂ ਕਥੀ ਨਾ ਕਥੀ ਜਾਣ ਵਾਲੀ ਹੈ, ਪਰ ਉਹਦਾ ਨਾਮ ਸਿਮਰਨ ਭਗਤੀ ਕਰਕੇ ਉਹਨੂੰ ਜਾਣਿਆ ਜਾ ਸਕਦਾ ਹੈ। ਜਨ ਬੋਲੇ ਅੰਮ੍ਰਿਤ ਬਾਣੀ, ਜਿਹੜੇ ਰੱਬ ਦੇ ਪਿਆਰੇ ਨੇ, ਪ੍ਰਮਾਤਮਾ ਨਾਲ ਜੁੜ ਜਾਂਦੇ ਨੇ, ਅਕਥ ਨਾਲ ਜੁੜ ਜਾਂਦੇ ਨੇ, ਉਹਨਾਂ ਦੀ ਜਿਹੜੀ ਬਾਣੀ ਹੈ ਨਾ, ਅੰਮ੍ਰਿਤਮਈ ਬਾਣੀ ਹੋ ਜਾਂਦੀ ਹੈ, ਜੀਵਨ ਦੇਣ ਵਾਲੀ। ਅੰਮ੍ਰਿਤ ਦਾ ਭਾਵ ਹੈ ਆੜਾ ਮ੍ਰਿਤੂ, ਆੜਾ ਕੱਟ ਦਈਏ ਤਾਂ ਮ੍ਰਿਤੂ ਮੌਤ ਹੋ ਜਾਂਦੀ ਹੈ। ਆੜਾ ਮੂਹਰੇ ਲੱਗ ਗਿਆ ਅੰਮ੍ਰਿਤ, ਮ੍ਰਿਤੂ ਤੋਂ ਰਹਿਤ। ਭਾਵ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦੇ ਜਿਹੜੇ ਬੋਲ ਹੁੰਦੇ ਨੇ ਉਹ ਜੀਵਨ ਦੇਣ ਵਾਲੇ ਹੁੰਦੇ ਨੇ। ਜਿਹੜਾ ਸੰਸਾਰੀ ਜੀਵ ਹੈ, ਸੰਸਾਰੀ ਜੀਵ ਜਿਹੜਾ ਜੁੜਿਆ ਹੋਇਆ, ਉਹਦੀ ਸੋਚ ਵੀ ਮੌਤ ਹੈ ਤੇ ਉਹਦੀ ਬੋਲ ਵੀ ਮੌਤ ਨੇ, ਉਹਦੀ ਕਰਨੀ ਵੀ ਮੌਤ ਹੈ, ਉਹਦਾ ਸਾਰਾ ਜੀਵਨ ਹੈ ਜਿੰਨਾ ਉਹ ਸਾਰਾ ਮੌਤ ਹੈ। ਕਿਉਂਕਿ ਉਹਨੇ ਸੰਸਿਆਂ ਸੰਕਿਆਂ ਵਿੱਚ ਪੈਣਾ। ਜਿਹੜੇ ਸੰਸੇ ਸੰਕੇ ਨੇ ਇਹ ਸਾਰੇ ਮੌਤ ਦਾ ਕਾਰਨ ਨੇ। ਹਉਮੈ ਮੈਂ ਮੇਰੀ ਵਿਸ਼ੇ ਵਿਕਾਰ ਸਾਰੇ ਸਾਰੇ ਮੌਤ ਵੱਲ ਲੈ ਕੇ ਜਾਂਦੇ ਨੇ, ਇਹ ਜੀਵਨ ਦਾਨ ਨਹੀਂ ਦਿੰਦੇ। ਇੱਕ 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 ਬੋਲ ਜੀਵਨ ਦਾਨ ਦੇ ਸਕਦਾ ਤੇ ਇੱਕ ਇੱਕ ਬੋਲ ਜੀਵਨ ਖਤਮ ਕਰ ਸਕਦਾ। ਜਦੋਂ ਦ੍ਰੋਪਦੀ ਤੇ ਸਾਰਿਆਂ ਨੇ ਰਲ ਮਿਲ ਕੇ ਹਸਤਨਾਪੁਰ ਦੇ ਦਿੱਲੀ ਦੇ ਵਿੱਚ ਇੱਕ ਸੋਹਣਾ ਮਹਿਲ ਬਣਾਇਆ ਪੰਜੋਂ ਪਾਂਡਵਾਂ ਨੇ, ਤੇ ਦ੍ਰੋਪਦੀ ਨੇ ਸਿਰ ਸੱਦਾ ਦਿੱਤਾ ਸਾਰਿਆਂ ਨੂੰ, ਮੈਂ ਘਰ ਬਣਾ ਲਿਆ, ਸਾਡਾ ਘਰ ਬਣ ਗਿਆ ਤੇ ਹੁਣ ਅਸੀਂ ਘਰ ਲੋਕਾਂ ਨੂੰ, ਆਮ ਲੋਕਾਂ ਨੂੰ, ਪਬਲਿਕ ਨੂੰ, ਮਿੱਤਰਾਂ ਦੋਸਤਾਂ ਨੂੰ, ਸਕੇ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਸੱਦਾ ਦੇ ਕੇ ਹੁਣ ਪ੍ਰਸਾਦਾ ਪਾਣੀ ਕਾ ਖਾਣ ਪਾਣ ਕਰਕੇ ਆਪਾਂ ਘਰ ਦਾ ਜਿਹੜਾ ਜਿੰਨਾ ਆਪਣਾ ਬਣਾਇਆ ਆਪਾਂ ਘਰ, ਇਹਦੇ ਬਾਰੇ ਆਪਾਂ ਦਿਖਾਉਣਾ ਕਰੀਏ। ਇਹ ਵਿਚਾਰ ਬਣਾਈ, ਦਿਨ ਮਿੱਥਿਆ ਗਿਆ, ਦਿਨ ਰੱਖਿਆ ਗਿਆ, ਭੰਡਾਰੇ ਬਣ ਗਏ, ਖਾਣ ਪਾਣ ਬਣ ਗਏ ਤੇ ਘਰ ਵਿੱਚ ਸਾਰਿਆਂ ਨੂੰ ਸੱਦ ਕੇ ਘਰ ਦਿਖਾਉਣਾ ਕੀਤਾ। ਜਿੱਥੇ ਸਾਰਿਆਂ ਨੂੰ ਸੱਦਣਾ ਕੀਤਾ, ਉੱਥੇ ਦੁਰਯੋਧਨ ਜਿਹੜਾ ਇਹਨਾਂ ਦਾ ਭਰਾ ਸੀਗਾ, ਤਾਏ ਦਾ, ਸੋ ਉਹਨੂੰ ਵੀ ਸੱਦਣਾ ਕੀਤਾ। ਧ੍ਰਿਤਰਾਸ਼ਟਰ ਦਾ ਬੇਟਾ ਦੁਰਯੋਧਨ ਇਹਨਾਂ ਦੇ ਘਰਾਂ ਚੋਂ ਸੀਗਾ, ਇਹਨਾਂ ਦਾ ਸਕਾ ਸੀਗਾ। ਸੱਦਣਾ ਕੀਤਾ ਤਾਂ ਹੁਣ ਕਈ ਵਾਰੀ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਵਿੱਚ ਜਾਂ ਖੁਸ਼ੀਆਂ ਦੇ ਸਮੇਂ ਇੱਕ ਦੂਜੇ ਨੂੰ ਮਖੌਲ ਕੀਤੇ ਜਾਂਦੇ, ਟਿੱਚਰਾਂ ਕੀਤੀਆਂ ਜਾਂਦੀਆਂ, ਇਹ ਸੁਭਾਵਿਕ ਸੀ। ਐਦਾਂ ਦੇ ਸਮੇਂ ਜਿਹੜੇ ਸੰਸਾਰ ਦੇ ਇੱਕ ਜਿਹੜੇ ਇਹ ਚੀਜ਼ਾਂ ਸੰਸਾਰ ਦੀਆਂ ਰੀਤੀਆਂ ਨੇ, ਗੁਰਮੁਖਾਂ ਦੀਆਂ ਰੀਤੀਆਂ ਨਹੀਂ ਹੁੰਦੀਆਂ। ਗੁਰਮੁਖ ਕਦੇ ਵੀ ਕਿਸੇ ਨੂੰ ਟਿੱਚਰ ਨਹੀਂ ਕਰਦਾ, ਗੁਰਮੁਖ ਕਦੇ ਵੀ ਕਿਸੇ ਦੇ ਅਵਗਿਆ ਨਹੀਂ ਕਰਦਾ। ਜਦੋਂ ਬੋਲਦਾ ਗੁਰਮੁਖ, ਉਹਨੇ ਚਾਹੇ ਹੱਸ ਕੇ ਬੋਲੇ, ਚਾਹੇ ਉਹ ਵੀਰ ਰਸ ਵਿੱਚ ਬੋਲੇ, ਉਹਨੇ ਜੀਵਨ ਦਾਨ ਦੇਣ ਦੀ ਗੱਲ ਕਰਨੀ ਹੈ। ਗੁਰਮੁਖ ਦੇ ਬੋਲ ਵਿੱਚ ਹਮੇਸ਼ਾ ਜੀਵਨ ਦਾਨ ਹੁੰਦਾ ਹੈ, ਜਿਵੇਂ ਜਨ ਬੋਲੇ ਅੰਮ੍ਰਿਤ ਬਾਣੀ। ਸੰਸਾਰੀ ਬੰਦੇ ਦੇ ਸੁਭਾਵਿਕ ਬੋਲ ਵਿੱਚ ਵੀ ਮੌਤ ਹੁੰਦੀ ਹੈ। ਹੁਣ ਜਦੋਂ ਉਹਨੇ ਸੱਦਿਆ, ਦੁਰਯੋਧਨ ਨੂੰ ਸੱਦਾ ਦਿੱਤਾ ਤੇ ਆਪਣੇ ਘਰ ਨੂੰ, ਮਹਿਲ ਨੂੰ ਆਰ ਸ਼ਿੰਗਾਰ ਹੋਰ ਸ਼ਿੰਗਾਰਨ ਵਾਸਤੇ, ਅਚਰਜ ਬਣਾਉਣ ਵਾਸਤੇ, ਆਮ ਪਬਲਿਕ, ਆਮ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੂੰ ਦਿਖਾਉਣ ਵਾਸਤੇ ਇੱਕ ਐਸੀ ਮੀਨਾਕਾਰੀ ਕੀਤੀ ਗਈ। ਜਿਹੜਾ ਤਲਾਅ ਬਣਾਇਆ ਸੀ ਮਹਿਲ ਦੇ ਵਿੱਚ, ਤਾਂ ਕਾਰੀਗਰ ਤੋਂ ਉਹਦੇ ਉੱਪਰ ਐਸੇ ਰੰਗ ਭਰਾ ਦਿੱਤੇ ਕਿ ਉਹ ਲੱਗੇ ਕਿ ਇਹ ਘਾਹ ਉੱਗਿਆ ਹੋਇਆ ਤੇ ਆਮ ਜਗ੍ਹਾ ਹੈ, ਗਰਾਊਂਡ ਹੈ। ਤੇ ਜਿਹੜਾ ਗਰਾਊਂਡ ਸੀਗਾ ਉਹਦੇ ਉੱਪਰ ਇਸ ਤਰ੍ਹਾਂ ਦੇ ਰੰਗ ਭਰਾ ਦਿੱਤੇ ਕਿ ਜਿਵੇਂ ਲੱਗੇ ਇਹਦੇ ਉੱਪਰ ਪਾਣੀ ਹੈ। ਇਹ ਮੀਨਾਕਾਰੀ ਕਰਨ ਵਾਲਿਆਂ ਕੋਲ ਕਲਾ ਹੁੰਦੀ ਹੈ, ਉਹ ਬਣਾ ਦਿੰਦੇ ਹੈ। ਹੁਣ ਉਹਨੇ ਇਸ ਤਰ੍ਹਾਂ ਬਣਾ ਦਿੱਤਾ ਤੇ ਦ੍ਰੋਪਦੀ ਨੇ ਦੁਰਯੋਧਨ ਨੂੰ ਸੱਦਾ ਦੇ ਦਿੱਤਾ। ਜਿਹੜੇ ਬੰਦੇ ਨਾਲ ਤੋਰੇ ਸੀ ਉਹਨਾਂ ਨੂੰ ਪ੍ਰੇਰਕ ਤੌਰ ਤੇ ਲੈ ਕੇ ਆਉਣਾ ਸੀ, ਜਿਨ੍ਹਾਂ ਨੇ ਬਾਹਰੋਂ ਸਤਿਕਾਰ ਦੇ ਕੇ ਉਹਨਾਂ ਨੂੰ ਪ੍ਰੇਰਿਆ ਹੋਇਆ ਸੀ ਵੀ ਤੁਸੀਂ ਇਹਨੂੰ ਐਦਾਂ ਦੀ ਐਦਾਂ ਕਰਕੇ ਐਦਾਂ ਲੈ ਕੇ ਆਉਣਾ, ਜਿਹੜਾ ਰਸਤਾ ਹੈ ਤੇ ਉਹ ਰਸਤੇ ਨਹੀਂ ਲੈ ਕੇ ਆਉਣਾ, ਜਿਹੜੀ ਅਸੀਂ ਨੇ ਇਹ ਮੀਨਾਕਾਰੀ ਕਰਵਾਈ ਹੈ ਇਸ ਤਰ੍ਹਾਂ ਲੈ ਕੇ ਆਉਣਾ, ਇਹਦੇ ਨਾਲ ਆਪਾਂ ਨੇ ਮਖੌਲ ਕਰਨਾ ਹੈ। ਇਹਨੂੰ ਕੀ ਪਤਾ ਲੱਗੇ ਵੀ ਪਾਣੀ ਕਿੱਥੇ ਹੈ ਤੇ ਰਸਤਾ ਕਿੱਥੇ ਹੈ।
ਤਾਂ ਉਸ ਵਕਤ ਹੁਣ ਜਿਹੜਾ ਬੰਦਾ ਬਾਹਰੋਂ ਆ ਰਿਹਾ ਹੈ, ਜਿਵੇਂ ਉਹਨੂੰ ਗਾਈਡ ਕੀਤਾ ਜਾਂਦਾ, ਉਹਨੇ ਤਾਂ ਉਵੇਂ ਹੀ ਆਉਣਾ ਹੈ। ਉਹ ਸੁਭਾਵਿਕ ਹੀ ਆ ਰਿਹਾ ਹੈ। ਸੁਭਾਵਿਕ ਜਦੋਂ ਸਿੱਧਾ ਜਾਣ ਲੱਗਿਆ ਤਾਂ ਉਹ ਪਾਣੀ ਦੇ ਉੱਪਰ ਮੀਨਾਕਾਰੀ ਕੀਤੀ ਹੋਈ ਸੀ, ਇੱਦਾਂ ਇੱਦਾਂ ਲੱਗਿਆ ਜਿਵੇਂ ਘਾਹ ਹੈ, ਕੋਈ ਵਿਛਾਈ ਵਿਛਾਈ ਹੋਈ ਹੈ, ਕੋਈ ਚਟਾਈ ਵਿਛਾਈ ਹੋਈ ਹੈ। ਉਹਨੂੰ ਇਹ ਪਤਾ ਹੀ ਨਹੀਂ ਲੱਗੇ ਵੀ ਪਾਣੀ ਹੈ। ਪਾਣੀ 'ਚ ਪੈਰ ਪੈ ਗਿਆ। ਪ੍ਰੇਰਕਾਂ ਨੇ ਜਿਹੜੇ ਨਾਲ ਲੈ ਕੇ ਆ ਰਹੇ ਸੀ, ਉਹਨਾਂ ਨੇ ਹੱਥ ਦੇ ਕੇ ਸਤਿਕਾਰ ਦੇ ਮਾਰੇ ਨੇ ਖੜ੍ਹ ਗਏ ਤੇ ਅੱਗੇ ਕਰ ਦਿੱਤਾ, ਚਲੋ ਜੀ ਸਾਹਿਬ ਜੀ ਅੱਗੇ ਚਲੋ। ਜਦੋਂ ਅੱਗੇ ਤੁਰਿਆ ਤਾਂ ਅੱਗੇ ਪਾਣੀ ਸੀ, ਪਾਣੀ 'ਚ ਪੈਰ ਪੈ ਗਿਆ, ਡੂੰਘਾ ਸੀ, ਨੀਚੇ ਗਿਰ ਗਿਆ। ਗਿਰਨ ਦੇ ਨਾਲ ਸਾਰਾ ਭਿੱਜ ਗਿਆ, ਬਸਤਰ ਭਿੱਜ ਗਏ। ਰਾਜਾ ਮਹਾਰਾਜਾ ਚੱਕਰਵਰਤੀ ਰਾਜਾ ਸੀ, ਦੁਨੀਆ ਦਾ ਰਾਜਾ ਸੀਗਾ, ਸਾਰੇ ਹਿੰਦੁਸਤਾਨ ਦਾ। ਜਿਹੜਾ ਰੰਗ ਸੀਗਾ, ਰੰਗ ਬਰੰਗ ਸਾਰਾ ਬਸਤਰਾਂ ਨੂੰ ਲੱਗ ਗਿਆ, ਮੂੰਹ ਨੂੰ ਲੱਗ ਗਿਆ। ਇੱਕ ਵੱਡੇ ਬੰਦੇ ਨਾਲ ਐਡੀ ਮਸਕਰੀ ਕਰਨੀ ਇੱਕ ਬਹੁਤ ਵੱਡੀ ਘਿਨਾਉਣੀ ਹਰਕਤ ਹੈ, ਮਾੜੀ ਹਰਕਤ ਹੈ, ਗੁਨਾਹ ਹੈ, ਵੱਡਾ ਗੁਨਾਹ। ਹੁਣ ਇਹ ਚੀਜ਼ਾਂ ਦਾ ਆਮ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਇਹਦਾ ਰਿਜ਼ਲਟ ਕੀ ਹੋਣਾ, ਇਹਦਾ ਪਿਛੋਕੜ ਕੀ ਹੋਣਾ। ਅੱਗੋਂ ਐਸਾ ਬੋਲ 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 ਦਿੱਤਾ ਟੀਚਰ ਦੇ ਮਾਰੇ ਨੇ। ਉਹਨਾਂ ਨੂੰ ਇਹ ਲੱਗਦਾ ਸੀ ਸਾਡਾ ਹੀ ਆਪਣਾ ਹੀ ਹੈ। ਮਹਿਲ ਦੇ ਉੱਪਰ ਖੜ੍ਹੀ ਦੇਖਦੀ ਸੀ ਤਮਾਸ਼ਾ ਸਾਰਾ, ਗੋਲੀਆਂ ਵਗੈਰਾ ਸਾਰੀਆਂ ਖੜਾਈਆਂ ਹੋਈਆਂ ਸੀ ਆਲੇ ਦੁਆਲੇ। ਸਾਰਿਆਂ ਨੇ ਤਾੜੀ ਮਾਰ ਦਿੱਤੀ, ਸਾਰਿਆਂ ਨੇ ਹੱਸਣਾ ਕੀਤਾ। ਦੁਰਯੋਧਨ ਬੇਸ਼ਰਮ ਹੋ ਗਿਆ। ਅੱਗੋਂ ਹੱਥ ਤੇ ਹੱਥ ਮਾਰ ਕੇ, ਤਾੜੀ ਮਾਰ ਕੇ ਦ੍ਰੋਪਦੀ ਹੱਸੀ, ਆਖਦੀ ਰਹਿ ਗਿਆ ਅੰਨ੍ਹੇ ਦਾ ਅੰਨ੍ਹਾ। ਧ੍ਰਿਤਰਾਸ਼ਟਰ ਅੰਨ੍ਹਾ ਸੀਗਾ, ਜਾਮ ਨੂੰ ਅੰਨ੍ਹਾ ਸੀ, ਤੇ ਉਹਨੂੰ ਬੋਲੀ ਮਾਰ ਦਿੱਤੀ। ਇਹ ਬੋਲੀ, ਉਹ ਰਾਜਾ ਸੀ, ਚੱਕਰਵਰਤੀ ਰਾਜਾ ਸੀ, ਹੱਦ ਮੰਨ ਗਿਆ। ਆਪਣੇ ਅਹਿਲਕਾਰਾਂ 'ਚ, ਨੌਕਰਾਂ ਚਾਕਰਾਂ 'ਚ, ਰਿਸ਼ਤੇਦਾਰਾਂ 'ਚ, ਮਿੱਤਰਾਂ ਦੋਸਤਾਂ 'ਚ, ਸਾਰਿਆਂ 'ਚ ਹੱਦਕ ਮੰਨਦਾ ਹੋਇਆ ਕਹਿੰਦਾ ਕੋਈ ਗੱਲ ਨਹੀਂ, ਮੈਂ ਇਹਦਾ ਬਦਲਾ ਲਊਂਗਾ। ਰਹੋ ਵਿਚਾਰ, ਆਪਾਂ ਲੰਮਾ ਸਮਾਂ ਨਾ ਵਧਾਈਏ। ਆਖਰ ਨੂੰ ਉਹਨੇ ਦ੍ਰੋਪਦੀ ਨੂੰ ਭਰੀ ਸਭਾ ਦੇ ਵਿੱਚ ਜੂਏ ਰਾਹੀਂ, ਆਪਣੇ ਮਾਮੇ ਦੁਆਰਾ ਜੂਏ ਰਾਹੀਂ ਜਿੱਤ ਕੇ, ਪਾਂਡਵਾਂ ਤੋਂ ਜਿੱਤ ਕੇ ਕਾਗਜ਼ ਲਿਖਾ ਕੇ ਆਪਣੀ ਕਰਾ ਲਈ ਸਾਰੀ ਜਾਇਦਾਦ, ਉਹਦੇ ਵਿੱਚ ਦ੍ਰੋਪਦੀ ਵੀ ਆ ਗਈ। ਫਿਰ ਆਪਣੇ ਭਰਾ ਨੂੰ ਆਖਿਆ ਵੀ ਜਾ ਲੈ ਕੇ ਆ, ਜਿਹੜੇ ਹਾਲਤ ਵਿੱਚ ਹੈਗੀ ਉਸ ਹਾਲਤ 'ਚ ਲੈ ਕੇ ਆ। ਮੱਥੇ ਵਾਲ ਦ੍ਰੋਪਦੀ ਆਂਦੀ, ਅੰਦਰ ਸਭਾ ਦੁਸ਼ਾਸਨ ਨੇ ਮੱਥੇ ਵਾਲ ਦ੍ਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਪੰਜੇ ਪਾਂਡਵ ਦੇਖਦੇ ਆਓ ਘਟ ਰੁੱਧੀ ਨਾਰ ਜਿਨ੍ਹਾਂ ਦੀ। ਹੁਣ ਐਸਾ ਸਮਾਂ ਹੋ ਗਿਆ, ਇੱਕ ਬੋਲੀ ਮਾਰੀ ਮੋਲੀ ਉਹ ਸਾਰੀ ਮੌਤ ਵੱਲ ਲੈ ਕੇ ਚਲੀ ਗਈ। ਆਖਰ ਨੂੰ ਕੀ ਹੋਇਆ, ਐਡਾ ਵੱਡਾ ਯੁੱਧ ਹੋਇਆ, ਭਗਵਾਨ ਨੇ ਰਾਖੀ ਤਾਂ ਕੀਤੀ, ਰਾਮ ਕ੍ਰਿਸ਼ਨ ਭਗਵਾਨ ਨੇ ਲੱਜਿਆ ਰੱਖੀ, ਉਹਦੀ ਰਾਖੀ ਕੀਤੀ। ਕੱਪਟ ਕੱਪੜ ਕੋਟ ਉਸਾਰਿਆਂ ਥੱਕੇ ਦੂਤ ਨਾ ਪਾਰ ਬਸਾਂਦੀ। ਗੁਰਬਾਣੀ 'ਚ ਵੀ ਆਉਂਦਾ, ਬਸਤਰ ਸੀਨਤ ਦੀਨ ਬਹੁ ਸਾਜ। ਗੁਰੂ ਸਾਹਿਬ ਦੀ ਬਾਣੀ 'ਚ ਵੀ ਆਉਂਦਾ, ਭਾਈ ਗੁਰਦਾਸ ਜੀ ਵੀ ਨੇ ਇਹ ਸ਼ਬਦ ਉਚਾਰਿਆ ਵੀ ਇੰਨੇ ਬਸਤਰ ਪੈਦਾ ਹੋ ਗਏ ਕਿ ਖਿੱਚੀ ਗਏ, ਖਿੱਚੀ ਗਏ ਜਬ ਦੂਤ ਉਹਦੇ ਅਹਿਲਕਾਰ ਜਿਹੜੇ ਨੌਕਰ ਚਾਕਰ ਸੀ, ਪਰ ਉਹਨੂੰ ਨਗਨ ਨਾ ਕਰ ਸਕੇ, ਨਿਰਵਸਤਰ ਨਾ ਕਰ ਸਕੇ। ਕ੍ਰਿਸ਼ਨ ਭਗਵਾਨ ਨੇ ਪੈਜ ਰੱਖੀ। ਆਖਰ ਨੂੰ ਯੁੱਧ ਹੋਇਆ, ਯੁੱਧ ਦੇ ਵਿੱਚ 18 ਕੂਹਣੀਆਂ ਖਤਮ ਹੋਈਆਂ। ਇੱਕ ਨਿੱਕੇ ਜਿਹੇ ਬੋਲ ਤੋਂ, ਸੰਸਾਰੀ ਬੰਦੇ ਦੇ ਬੋਲ ਤੋਂ ਮਹਾਂਭਾਰਤ ਦਾ ਯੁੱਧ ਹੋਇਆ, ਜਿਹਦੇ ਵਿੱਚ ਬੜੇ ਬੜੇ ਸੂਰਵੀਰ ਖਤਮ ਹੋ ਗਏ। ਮੁੜ ਕੇ ਯੋਧੇ ਪੈਦਾ ਨਹੀਂ ਹੋਏ ਹਿੰਦੁਸਤਾਨ 'ਚ ਹੋ ਜੇ। ਜਿਹੜੇ ਯੋਧੇ ਸੀ ਸਾਰੇ ਖਤਮ ਹੋ ਗਏ ਉਸ ਸਮੇਂ। ਮੁੜ ਕੇ ਐਸੇ ਯੋਧੇ ਨਹੀਂ ਪੈਦਾ ਹੋਏ, ਵੀਰ ਯੋਧੇ ਜਿਨ੍ਹਾਂ ਦੇ ਕੋਲੇ ਇੱਕ ਸਰੀਰਕ ਬਲ ਹੁੰਦਾ ਹੈ। ਸੋ ਇਸ ਕਰਕੇ ਇੱਕ ਬੋਲ ਨੇ ਕਿੰਨੇ ਕਿੰਨੇ ਲੋਕਾਂ ਦੀ ਮੌਤ ਪੈਦਾ ਕਰ ਦਿੱਤੀ, ਪਰ ਰੱਬ ਦੇ ਪਿਆਰੇ ਨੇ ਇੱਕ ਬੋਲ ਦੇ ਨਾਲ ਕਿੰਨਿਆਂ ਦੀ ਜਾਨ ਬਚਾਉਂਦੇ ਨੇ। ਜਨ ਬੋਲੇ ਅੰਮ੍ਰਿਤ ਬਾਣੀ, ਰੱਬ ਦੇ ਪਿਆਰੇ ਹਮੇਸ਼ਾ ਐਸੀ ਬੋਲੀ ਬੋਲਦੇ ਨੇ ਜਿਹੜੀ ਜੀਵਨ ਦਾਨ ਦੇਣ ਵਾਲੀ ਹੁੰਦੀ ਹੈ। ਨਾਨਕ ਦਾਸ ਵਖਾਣੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਭਾਈ ਇਹ ਸਾਡੇ ਗੁਰੂ ਨਾਨਕ ਮਹਾਰਾਜ ਜੀ ਨੇ ਦਾਸ, ਅਸੀਂ ਦਾਸ ਉਹਨਾਂ ਦੇ, ਇਹ ਉਹਨਾਂ ਨੇ ਦਾਤ ਬਖਸ਼ੀ ਹੈ, ਇਹ ਰਸਤਾ ਉਹਨਾਂ ਨੇ ਵਿਖਾਇਆ। ਗੁਰ ਪੂਰੇ ਤੇ ਜਾਣੀ। ਇਹ ਗੱਲ ਭਾਈ ਸਾਰੀ ਜਿਹੜੀ ਇਹ ਕਹਾਣੀ, ਇਹ ਤਾਂ ਪੂਰੇ ਗੁਰੂ ਦੇ ਨਾਲ ਹੀ ਜਾਣੀ ਜਾਂਦੀ ਹੈ। ਬਾਕੀਆਂ ਨੂੰ ਨਹੀਂ ਪਤਾ ਲੱਗਦਾ ਕਿ ਨਾਮ ਦੀ ਤਾਕਤ ਕੀ ਹੈ, ਨਾਮ ਦਾ ਰਸ ਕੀ ਹੈ, ਨਾਮ ਦਾ ਪਰਮੇਸ਼ਰ ਦਾ ਪ੍ਰੇਮ ਕੀ ਹੈ, ਵਿਰਾਗ ਕੀ ਹੈ, ਇਹ ਕਹਾਣੀ ਕਿਹੜੀ ਹੈ। ਸਾਰੀ ਦੁਨੀਆ ਤੋਂ ਵੱਡੀ ਕਹਾਣੀ ਤੇ ਇਹੀ ਹੈ, ਪਰ ਇਹ ਜਿਹੜੀ ਕਹਾਣੀ ਹੈ ਇਹ ਪੂਰੇ ਗੁਰੂ ਤੋਂ ਜਾਣੀ ਜਾਂਦੀ ਹੈ ਭਾਈ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਅਵਸਥਾ, ਸਿੱਖ ਦੀ ਅਵਸਥਾ ਦੀ ਜਿਹੜੀ ਅਵਸਥਾ ਹੁੰਦੀ ਹੈ ਉਹਦਾ ਦਰਸਾਉਣਾ ਕੀਤਾ ਹੈ ਕਿ ਨਾਮ ਦੀ ਕੀ ਤਾਕਤ ਹੈ। ਨਾਮ ਜਪਣ ਵਾਲੇ ਦੀ, ਸਿਮਰਨ ਕਰਨ ਵਾਲੇ ਦੀ ਜਿਹੜੀ ਬੋਲੀ ਆ, ਅੰਮ੍ਰਿਤਮਈ ਬੋਲੀ ਹੋ ਜਾਂਦੀ ਹੈ, ਉਹ ਜੀਵਨ ਦਾਨ ਦੇਣ ਵਾਲੀ ਬੋਲੀ ਹੋ ਜਾਂਦੀ ਹੈ। ਤੇ ਉਹ ਪ੍ਰਭੂ ਪ੍ਰਮਾਤਮਾ ਜਿਹੜਾ ਅਕੱਥ ਹੈ, ਉਹਦੇ ਨਾਲ ਉਹ ਗੁਰੂ ਦਾ ਸਿੱਖ ਨਾਮ ਜਪ ਕੇ ਮਿਲ ਜਾਂਦਾ ਹੈ ਤੇ ਉਹਦੇ ਚਰਨਾਂ ਦਾ ਧਿਆਨ ਧਰ ਕੇ ਉਹਨਾਂ ਚਰਨਾਂ ਨੂੰ ਹਿਰਦੇ 'ਚ ਵਸਾ ਲੈਂਦਾ। ਜਿਹੜਾ ਮਨ ਹੈ, ਜਿਹੜਾ ਭੱਜਿਆ ਫਿਰਦਾ ਨਵਾਂ ਦੁਆਰਿਆਂ ਨਹੀਂ, ਉਹ ਟਿਕ ਜਾਂਦਾ ਹੈ। ਇਸ ਕਰਕੇ ਮਨ ਨੂੰ ਟਿਕਾਉਣ ਦੀ ਵਿਧੀ ਵੀ ਇਸ ਸ਼ਬਦ ਵਿੱਚ ਹੈਗੀ ਹੈ ਤੇ ਗੁਰੂ ਨੂੰ, ਪਰਮੇਸ਼ਰ ਨੂੰ ਪਾਉਣ ਦੀ ਵਿਧੀ ਵੀ ਇਸ ਸ਼ਬਦ ਵਿੱਚ ਅਵਸਥਾ ਦੱਸੀ ਹੈ ਗੁਰੂ ਸਾਹਿਬ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਇਸ ਨਾਮ ਦੀ, ਸਿਮਰਨ ਦੀ, ਭਗਤੀ ਦੀ ਜਿਹੜੀ ਹੈਗੀ ਹੈ ਦਾਤ ਸਾਡੀ ਝੋਲੀ ਵਿੱਚ ਪਾਉਣ। ਬਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ, ਨਾਨਕ ਦਾਸ ਵਖਾਣੀ।
ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।